ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ I S O ਛੱਬੀ ਬਾਰੇ, ਜਿਹੜਾ ਨਵਾਂ ਆਈਫੋਨ ਦਾ ਸੌਫਟਵੇਅਰ ਆਇਆ। ਬਾਕੀ ਐਪਲ ਦੇ ਡਿਵਾਈਸ ਵਿੱਚ ਵੀ ਆਇਆ, ਪਰ ਆਪਾਂ ਆਈਫੋਨ ਜ਼ਿਆਦਾ ਲੋਕ ਵਰਤਦੇ ਆ, ਆਈਫੋਨ ਬਾਰੇ ਗੱਲ ਕਰਦੇ ਆ। ਹੁਣ ਤੱਕ ਤੁਸੀਂ ਅਪਡੇਟ ਕਰ ਲਿਆ, ਠੀਕ ਹੈ, ਰਿਜ਼ਲਟ ਤੁਹਾਡੇ ਸਾਹਮਣੇ ਆ। ਜੇ ਬੈਟਰੀ ਵਗੈਰਾ ਦੀ ਸਮੱਸਿਆ ਤੋਂ ਡਰ ਰਹੇ ਆ ਤਾਂ ਡਰਨ ਦੀ ਕੋਈ ਗੱਲ ਨਹੀਂ, ਉਹਦੀ ਵੀ ਆਪਾਂ ਅੱਗੇ ਗੱਲ ਕਰਦੇ ਆ। ਤੇ ਜਿਨ੍ਹਾਂ ਵੀਰਾਂ ਨੇ ਹਜੇ ਅਪਡੇਟ ਨਹੀਂ ਕੀਤਾ, ਉਹਨਾਂ ਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਕੀ ਕੀ ਫਾਇਦਾ ਤੇ ਕੀ ਕੀ ਨੁਕਸਾਨ ਹੈ, ਉਹ ਆਪਾਂ ਗੱਲ ਕਰਾਂਗੇ। ਕਿਉਂਕਿ ਕੁਝ ਬੰਦੇ ਤਾਂ ਹੈ ਜਿਹੜੇ ਪਹਿਲੇ ਦਿਨ ਹੀ ਅਪਡੇਟ ਕਰ ਲੈਂਦੇ ਆ, ਕਈਆਂ ਨੂੰ ਬੈਟਰੀ ਦੀ ਸਮੱਸਿਆ ਆਈ, ਉਹ ਠੀਕ ਕਿਵੇਂ ਹੋਣੀ ਹੈ, ਤੇ ਜਿਹੜੇ ਰਹਿੰਦੇ ਆ ਉਹਨਾਂ ਨੂੰ ਅਪਡੇਟ ਕਰ ਲੈਣਾ ਚਾਹੀਦਾ ਜਾਂ ਨਹੀਂ ਕਰ ਲੈਣਾ ਚਾਹੀਦਾ। ਮੈਨੂੰ ਸੱਤ ਅੱਠ ਦਿਨ ਹੋ ਗਏ ਵਰਤਦੇ ਨੂੰ, ਸੋਲਾਂ ਤਰੀਕ ਨੂੰ ਸਵੇਰੇ ਮੈਂ ਅਪਡੇਟ ਕੀਤਾ ਸੀਗਾ, ਤੇ ਹੁਣ ਤੱਕ ਮੇਰਾ ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਕੁਛ ਮੈਨੂੰ ਪਸੰਦ ਆਇਆ, ਆਪਾਂ ਉਸ ਵਿਸ਼ੇ ਤੇ ਗੱਲ ਕਰਦੇ ਹਾਂ। ਇਹ ਹੈ ਮੇਰਾ ਸੋਲਾਂ ਪ੍ਰੋ, ਮੈਂ ਇਹਨੂੰ ਅਪਡੇਟ ਕਰ ਲਿਆ। ਇੱਕ ਮੇਰੇ ਕੋਲ ਫੈਮਿਲੀ ਦੇ ਵਿੱਚ ਇੱਕ ਸਾਲ ਪੁਰਾਣਾ, ਉਹਨੂੰ ਵੀ ਅਪਡੇਟ ਕਰ ਲਿਆ। ਅਪਡੇਟ ਕਰਨ ਤੋਂ ਪਹਿਲਾਂ ਤੁਸੀਂ ਖਿਆਲ ਕਿਹੜੀਆਂ ਗੱਲਾਂ ਦਾ ਰੱਖਣਾ? ਸਭ ਤੋਂ ਪਹਿਲਾਂ ਤਾਂ ਤੁਸੀਂ ਫੋਨ ਦਾ ਪੂਰੇ ਦਾ ਬੈਕਅਪ ਬਣਾ ਲੈਣਾ, ਤਾਂ ਕਿ ਅਪਡੇਟ ਵੇਲੇ ਜੇ ਕੋਈ ਸਮੱਸਿਆ ਆਉਂਦੀ ਹੈ, ਤੁਹਾਡਾ ਡਾਟਾ, ਤੁਹਾਡੀਆਂ ਸੈਟਿੰਗਾਂ ਸਾਰੀਆਂ ਸੇਫ ਹੋਣ, ਉਸ ਬੈਕਅਪ ਨੂੰ ਤੁਸੀਂ ਬਾਅਦ ਦੇ ਵਿੱਚ ਰੀਸਟੋਰ ਕਰ ਸਕੋ। ਬੈਕਅਪ ਤੁਸੀਂ ਕੰਪਿਊਟਰ ਤੇ, ਵਿੰਡੋ ਤੇ, ਮੈਕ ਤੇ ਵੀ ਬਣਾ ਸਕਦੇ ਆ, ਫ੍ਰੀ ਤੇ ਸੌਖਾ ਤਰੀਕਾ। ਉਸ ਤੋਂ ਬਿਨਾਂ ਆਨਲਾਈਨ ਆਈਕਲਾਊਡ ਤੇ ਵੀ ਬਣਾ ਸਕਦੇ ਆ। ਆਈਕਲਾਊਡ ਦੇ ਉੱਤੇ ਜਿਹੜੀ ਫ੍ਰੀ ਦੀ ਸਟੋਰੇਜ ਆ ਉਹ ਪੰਜ ਜੀ ਬੀ ਹੁੰਦੀ ਹੈ, ਪਰ ਫ੍ਰੀ ਦੇ ਵਿੱਚ ਵੱਡੀ ਬੈਕਅਪ ਵੀ ਬਣ ਜਾਂਦੀ ਹੈ। ਉਹ ਕਿਵੇਂ ਬਣਦੀ ਹੈ, ਪਹਿਲਾਂ ਮੈਂ ਤੁਹਾਨੂੰ ਸਕਰੀਨ ਤੇ ਉਹ ਦਿਖਾ ਦਿਆਂ, ਫਿਰ ਦੱਸਦਾ ਕਿ ਮੈਂ ਕਿਵੇਂ ਦਾ ਮੇਰਾ ਐਕਸਪੀਰੀਅੰਸ ਇਹਦੇ ਨਾਲ ਰਿਹਾ। ਮੇਰੇ ਫੋਨ ਦੀ ਸੈਟਿੰਗ ਦੇ ਵਿੱਚ ਸਕਰੀਨ ਤੇ ਇੱਥੇ ਮੈਂ ਲਾ ਦਿੰਦਾ, ਜੇ ਤੁਸੀਂ ਦੇਖੋ ਨਾ, ਰੈਡੀ ਫੋਰ ਨਿਊ ਆਈਫੋਨ, ਸੋਲਾਂ ਦਿਨ ਦੀ ਰਹਿ ਗਈ ਜਿਹੜਾ ਮੈਂ ਫ੍ਰੀ ਬੈਕਅਪ ਲਿਆ ਸੀ। ਇਹ ਫ੍ਰੀ ਬੈਕਅਪ ਲੈਣਾ ਕਿਵੇਂ ਆ? ਤੁਸੀਂ ਸੈਟਿੰਗ ਦੇ ਵਿੱਚ ਜਾਣਾ, ਜਨਰਲ, ਉਦੋਂ ਬਾਅਦ ਜਿੱਥੇ ਆਪਾਂ ਟਰਾਂਸਫਰ ਤੇ ਰੀਸੈਟ ਕਰਦੇ ਆ ਨਾ ਫੋਨ ਨੂੰ, ਰੀਸੈਟ ਕਰਨ ਤੋਂ ਪਹਿਲਾਂ ਆਪਾਂ ਨੂੰ ਫ੍ਰੀ ਦੇ ਵਿੱਚ ਬੈਕਅਪ ਲੈਣ ਦਾ ਆਪਸ਼ਨ ਹੁੰਦਾ ਹੈ। ਆਹ ਦੇਖੋ, ਉੱਪਰ ਲਿਖਿਆ ਵਾ ਪ੍ਰੀਪੇਅਰ ਫੋਰ ਨਿਊ ਫੋਨ, ਇਹਦੇ ਤੇ ਕਲਿੱਕ ਕਰਕੇ ਗੈਟ ਸਟਾਰਟ, ਇੱਥੋਂ ਤੁਸੀਂ ਤੁਹਾਡਾ ਜਿਹੜਾ ਅਪਡੇਟ ਆ ਉਹ ਸ਼ੁਰੂ ਹੋ ਜਾਊਗਾ, ਸੌਰੀ ਬੈਕਅਪ, ਤੇ ਤੁਸੀਂ ਬੈਕਅਪ ਲੈ ਸਕਦੇ ਆ। ਇਹ ਇੱਕੀ ਦਿਨ ਦਾ ਟਾਈਮ ਦਿੰਦਾ ਹੈ, ਬਾਅਦ ਦੇ ਵਿੱਚ ਇਹ ਟਾਈਮ ਵਧਾਇਆ ਵੀ ਜਾ ਸਕਦਾ, ਪਰ ਇੱਕੀ ਦਿਨ ਬਹੁਤ ਹੁੰਦੇ ਆ। ਮੇਰਾ ਪਹਿਲਾਂ ਹੀ ਲਿਆ ਹੋਇਆ, ਇਸ ਕਰਕੇ ਤੁਸੀਂ ਸਕਰੀਨ ਤੇ ਸ਼ੁਰੂ 'ਚ ਦੇਖ ਲਿਆ, ਮੇਰੇ ਸੋਲਾਂ ਦਿਨ ਪਏ ਆ ਹਜੇ। ਪਹਿਲਾਂ ਇਹ ਬੈਕਅਪ ਜ਼ਰੂਰ ਬਣਾ ਕੇ ਰੱਖ ਲੈਣਾ, ਤਾਂ ਕਿ ਜੇ ਕਦੇ ਕੋਈ ਦਿੱਕਤ ਆਵੇ, ਵੈਸੇ ਐਡੀ ਛੇਤੀ ਆਉਂਦੀ ਨਹੀਂ ਹੁੰਦੀ, ਤਾਂ ਅਪਡੇਟ ਕਰਨ ਤੋਂ ਪਹਿਲਾਂ ਇਹ ਫ੍ਰੀ ਵਾਲਾ ਬੈਕਅਪ ਫੋਨ ਦੇ ਵਿੱਚ ਹੀ ਬਣਾ ਲਓ। ਤੁਹਾਨੂੰ ਵਾਈਫਾਈ ਚਾਹੀਦਾ, ਫਾਸਟ ਇੰਟਰਨੈਟ, ਡਾਟਾ ਕਾਫੀ ਹੋ ਜਾਂਦਾ, ਤੇ ਜੇ ਨਹੀਂ ਵਾਈਫਾਈ ਹੈਗਾ ਫਿਰ ਕੰਪਿਊਟਰ, ਮੈਕਬੁੱਕ ਜਾਂ ਤੁਸੀਂ ਵਿੰਡੋ ਵਾਲੇ 'ਚ ਬਣਾ ਲਓ। ਉਸ ਤੋਂ ਬਿਨਾਂ ਧਿਆਨ ਕਿਹੜੀ ਗੱਲ ਦਾ ਰੱਖਣਾ? ਜਦੋਂ ਆਪਾਂ ਅਪਡੇਟ ਕਰਨਾ, ਚਾਰਜ ਤੇ ਲਾ ਕੇ ਫੋਨ ਅਪਡੇਟ ਨਹੀਂ ਕਰਨਾ, ਪਹਿਲਾਂ ਫੋਨ ਨੂੰ ਫੁੱਲ ਚਾਰਜ ਕਰ ਲਓ। ਜਦੋਂ ਆਪਾਂ ਅਪਡੇਟ ਕਰਨਾ ਉਦੋਂ ਆਪਣਾ ਫੋਨ ਗਰਮ ਨਾ ਹੋਵੇ, ਕਿਸੇ ਠੰਡੇ ਕਮਰੇ 'ਚ ਜਿੱਥੇ ਏਸੀ ਚੱਲਦਾ ਹੈ, ਕਵਰ ਲਾਹ ਕੇ ਅਪਡੇਟ ਕਰੋਗੇ ਜ਼ਿਆਦਾ ਵਧੀਆ। ਇਹਨਾਂ ਚੀਜ਼ਾਂ ਦੇ ਨਾਲ ਕੋਈ ਦਿੱਕਤ ਆਉਣ ਦੇ ਚਾਂਸ ਬਹੁਤ ਘੱਟ ਜਾਂਦੇ ਆ। ਇਹ ਗੱਲ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਆਈਫੋਨ ਤੇਰਾਂ, ਚੌਦਾਂ ਇਹਨਾਂ ਦੇ ਵਿੱਚ ਤੁਸੀਂ ਪਹਿਲਾਂ ਗਰੀਨ ਸਕਰੀਨ ਦੀ ਸਮੱਸਿਆ ਦੇਖੀ ਹੋਣੀ ਆ। ਉਹ ਅਪਡੇਟ ਕਰਨ ਵੇਲੇ ਇਸੇ ਕਰਕੇ ਆਉਂਦੀ ਆ, ਜਦੋਂ ਆਪਾਂ ਅਪਡੇਟ ਕਰਦੇ ਆ ਫੋਨ ਗਰਮ ਹੋ ਜਾਂਦਾ, ਡਿਸਪਲੇ ਦੇ ਵਿੱਚ ਕੋਈ ਬਰੀਕ ਨਿੱਕਾ ਮੋਟਾ ਫਾਲਟ ਪੈ ਜਾਂਦਾ। ਅਪਡੇਟ ਕਰਨ ਵੇਲੇ ਤੁਸੀਂ ਫੋਨ ਗਰਮ ਨਹੀਂ ਹੋਣ ਦੇਣਾ, ਪਹਿਲਾਂ ਬੈਕਅਪ ਬਣਾ ਲੈਣਾ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖੋ, ਅਪਡੇਟ ਕਰੋ, ਤੁਹਾਡਾ ਫੋਨ ਸਹੀ ਅਪਡੇਟ ਹੋ ਜਾਊਗਾ। ਇਸ ਤੋਂ ਬਿਨਾਂ ਕੁਛ ਵੀਰ ਇਸ ਗੱਲ ਤੋਂ ਵੀ ਡਰਦੇ ਆ ਕਿ ਜਦੋਂ ਆਪਾਂ ਫੋਨ ਨੂੰ ਅਪਡੇਟ ਕਰਦੇ ਆ, ਬੈਟਰੀ ਹੈਲਥ ਆ ਜਿਹੜੀ ਉਹ ਘਟ ਜਾਂਦੀ ਆ। ਇਸ ਤਰ੍ਹਾਂ ਨਹੀਂ ਹੁੰਦਾ, ਫੋਨ ਅਪਡੇਟ ਕਰਨ ਨਾਲ ਬੈਟਰੀ ਹੈਲਥ ਨਹੀਂ ਘਟਦੀ, ਬੈਟਰੀ ਹੈਲਥ ਤੁਹਾਡੀ ਪਹਿਲਾਂ ਹੀ ਘਟੀ ਹੁੰਦੀ ਆ। ਜਦੋਂ ਤੁਸੀਂ ਫੋਨ ਦੇ ਵਿੱਚ ਪਹਿਲਾਂ ਦੇਖ ਰਹੇ ਹੋ ਤੁਹਾਡੀ ਹੈਲਥ ਸੌ ਹੈ, ਪਚਾਨਵੇਂ ਆ, ਅਪਡੇਟ ਕਰਨ ਤੋਂ ਬਾਅਦ ਘਟ ਗਈ, ਉਹਦਾ ਕਾਰਨ ਇਹ ਹੁੰਦਾ ਤੁਹਾਡੀ ਬੈਟਰੀ ਹੈਲਥ ਪਹਿਲਾਂ ਹੀ ਘਟੀ ਹੋਈ ਸੀ, ਪਰ ਹਜੇ ਫੋਨ ਦੇ ਵਿੱਚ ਅਪਡੇਟ ਨਹੀਂ ਸੀ ਹੋਈ। ਜਦੋਂ ਆਪਾਂ ਫੋਨ ਅਪਡੇਟ ਕਰਦੇ ਹਾਂ, ਬੈਟਰੀ ਰੀਕੈਲੀਬ੍ਰੇਟ ਹੋ ਜਾਂਦੀ ਹੈ, ਤਾਂ ਜਿੰਨੀ ਕਰੰਟ ਹੈਲਥ ਹੁੰਦੀ ਆ ਉਨੀ ਆਪਾਂ ਨੂੰ ਫੋਨ ਦਿਖਾਉਣ ਲੱਗ ਜਾਂਦਾ। ਪਰ ਜੇ ਤੁਸੀਂ ਬੈਟਰੀ ਹੈਲਥ ਵੇਖ ਕੇ ਆਈਫੋਨ ਵਰਤਦੇ ਆ, ਬਿਲਕੁਲ ਗਲਤ ਹੈ। ਬੈਟਰੀ ਹੈਲਥ ਇੱਕ ਨੰਬਰ ਹੈ, ਉਹਨੂੰ ਕਦੇ ਨਾ ਦੇਖੋ। ਬੈਟਰੀ ਹੈਲਥ ਜਿੰਨਾ ਟਾਈਮ ਤੁਹਾਡਾ ਫੋਨ ਸਹੀ ਚੱਲਦਾ, ਤਾਂ ਤੁਹਾਡਾ ਫੋਨ ਜਿੰਨਾ ਨਵਾਂ ਇੱਕ ਦਿਨ ਕੱਢ ਰਿਹਾ ਸੀ ਤੇ ਨਵੇਂ ਵਾਂਗੂ ਹੀ ਚੱਲ ਰਿਹਾ, ਜ਼ਿਆਦਾ ਤੁਹਾਨੂੰ ਕੋਈ ਦਿੱਕਤ ਨਹੀਂ ਆ ਰਹੀ ਵੀ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਵਾਰ ਚਾਰਜ ਨਹੀਂ ਕਰਨਾ ਪੈ ਰਿਹਾ, ਤੁਹਾਡਾ ਵਧੀਆ ਸਰੀ ਜਾਂਦਾ, ਤੁਹਾਨੂੰ ਬੈਟਰੀ ਹੈਲਥ ਦੇਖਣ ਦੀ ਕੋਈ ਲੋੜ ਨਹੀਂ। ਨੱਬੇ ਹੋ ਗਈ, ਪਚਾਸੀ ਹੋ ਗਈ, ਕੋਈ ਚੱਕਰ ਨਹੀਂ ਹੁੰਦਾ, ਫੋਨ ਸਹੀ ਚੱਲਣਾ ਚਾਹੀਦਾ। ਬੈਟਰੀ ਹੈਲਥ ਦੀ ਟੈਨਸ਼ਨ ਤੋਂ ਬਿਨਾਂ ਤੁਸੀਂ ਫੋਨ ਅਪਡੇਟ ਕਰ ਸਕਦੇ ਹੋ। ਉਹ ਨੰਬਰ ਜਿਹੜੇ ਘਟਦੇ ਆ ਹੈਲਥ ਦੇ, ਉਹ ਪਹਿਲਾਂ ਹੀ ਘਟੇ ਹੁੰਦੇ ਆ। ਅਪਡੇਟ ਕਰਨ ਨਾਲ ਐਪਲ ਸਾਰਾ ਕੁਛ ਰੀਫਰੈਸ਼ ਕਰ ਲੈਂਦਾ ਅਤੇ ਉਹ ਨੰਬਰ ਜਿਹੜੇ ਕਰੈਕਟ ਹੁੰਦੇ ਆ, ਸੌ ਦੀ ਜਗ੍ਹਾ ਨੜਿਨਵੇਂ, ਅਠਾਨਵੇਂ ਤੁਹਾਨੂੰ ਉਹਨਾਂ ਸ਼ੋਅ ਹੋਣ ਲੱਗ ਜਾਂਦਾ। ਹੁਣ ਆਪਾਂ ਇਸ ਸੋਫਟਵੇਅਰ ਦੇ ਵਿੱਚ ਨਵਾਂ ਕੀ ਆਇਆ, ਤੁਹਾਨੂੰ ਮੈਂ ਮੋਟਾ-ਮੋਟਾ ਦਿਖਾਊਂਗਾ, ਕਿਉਂਕਿ ਮੈਂ ਇਹਨੂੰ ਸੱਤ ਦਿਨ ਵਰਤ ਕੇ ਮੇਰਾ ਤਜਰਬਾ ਕਿਸੇ ਦਾ ਕਿਸ ਤਰ੍ਹਾਂ ਦਾ ਰਿਹਾ ਉਹ ਦੱਸ ਰਿਹਾ, ਪੂਰੇ ਦਾ ਰਿਵਿਊ ਨਹੀਂ ਦੇ ਰਿਹਾ। ਜੇ ਆਪਾਂ ਪੂਰੇ ਦਾ ਰਿਵਿਊ ਦੇਣਾ ਹੋਵੇ ਤਾਂ ਬਰੀਕੀ 'ਚ ਤੀਹ ਪੈਂਤੀ ਮਿੰਟ ਦੀ ਇਕੱਲੇ ਇਹਦੀ ਫੰਕਸ਼ਨਾਂ ਦੀ ਵੀਡੀਓ ਹੀ ਬਣ ਜਾਣੀ ਆ। ਉਹ ਹੋਰ ਬਹੁਤ ਸਾਰੀਆਂ ਤੁਸੀਂ ਪਹਿਲਾਂ ਦੇਖ ਹੀ ਲਈਆਂ ਹੋਣੀਆਂ, ਇਸ ਕਰਕੇ ਮੈਂ ਤੁਹਾਨੂੰ ਮੋਟਾ-ਮੋਟਾ ਡਿਜ਼ਾਈਨ ਦਿਖਾਉਣਾ। ਇਸ ਨਵੇਂ ਡਿਜ਼ਾਈਨ ਨੂੰ ਐਪਲ ਲਿਕੁਇਡ ਗਲਾਸ ਕਹਿੰਦਾ ਅਤੇ ਮੈਨੂੰ ਇਹ ਪਸੰਦ ਵੀ ਬਹੁਤ ਆਇਆ। ਜਿਵੇਂ ਇਹਨਾਂ ਨੇ ਜਿਹੜੇ ਆਈਕੋਨ ਆ ਟਰਾਂਸਪੇਰੈਂਟ ਜੇ ਗਲਾਸ ਕੱਚ ਵਾਂਗੂ ਉਹ ਡਿਜ਼ਾਈਨ ਬਣਾਤਾ, ਪੂਰੇ ਫੋਨ ਦੇ ਵਿੱਚ ਹੀ ਤੁਹਾਨੂੰ ਇਹ ਚੀਜ਼ ਦੇਖਣ ਨੂੰ ਮਿਲੂਗੀ। ਸਾਰੇ ਆਹ ਦੇਖੋ, ਜਿਹੜੇ ਆਪਣੇ ਐਪ ਆਈਕੋਨ ਆ ਉਹ ਵੀ ਚੇਂਜ ਹੋ ਗਏ। ਆਹ ਫੋਲਡਰ ਪਿੱਛੋਂ ਇਹ ਵੀ ਆਪਾਂ ਨੂੰ ਟਰਾਂਸਪੇਰੈਂਟ ਗਲਾਸ ਵਾਂਗੂ ਲੱਗ ਰਿਹਾ। ਇਸ ਤਰ੍ਹਾਂ ਜਦੋਂ ਆਪਾਂ ਚਲਾਉਂਦੇ ਆ ਬਹੁਤ ਵਧੀਆ ਫੀਲ ਆਉਂਦਾ। ਇੱਕ ਜਿਹੜੀ ਸੈਟਿੰਗ ਮੈਨੂੰ ਬੈਟਰੀ ਦੀ ਸਭ ਤੋਂ ਵਧੀਆ ਲੱਗੀ, ਮੈਂ ਪਹਿਲਾਂ ਹੀ ਕਿਹਾ ਮੈਂ ਸਾਰੀਆਂ ਨਹੀਂ ਫਰੋਲ ਕੇ ਦੱਸਣੀਆਂ, ਇੱਕ ਚੀਜ਼ ਪਰ ਤੁਸੀਂ ਜ਼ਰੂਰ ਗੌਰ ਕਰਨੀ ਹੈ। ਜਦੋਂ ਆਪਾਂ ਬੈਟਰੀ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਨਾ, ਹੁਣ ਨਵਾਂ ਆਪਸ਼ਨ ਆਉਂਦਾ ਪਾਵਰ ਅਡੈਪਟਿਵ, ਉਹਨੂੰ ਔਨ ਕਰ ਲੈਣਾ। ਜੇ ਤੁਸੀਂ ਹੁਣ ਮੈਂ ਪਾਵਰ ਅਡੈਪਟਿਵ ਔਨ ਕੀਤਾ ਹੋਇਆ, ਹੁਣ ਮੇਰਾ ਫੋਨ ਮੇਰੀ ਜ਼ਰੂਰਤ ਦੇ ਹਿਸਾਬ ਨਾਲ ਦੇਖੂਗਾ ਵੀ ਫੋਨ ਨੂੰ ਕਿੰਨੀ ਬੈਟਰੀ ਚਾਹੀਦੀ ਹੈ। ਉਸ ਤਰ੍ਹਾਂ ਥੋੜ੍ਹੀ ਜਿਹੀ ਪਰਫੋਰਮੈਂਸ ਹਲਕੀ ਫੁਲਕੀ ਘਟਾ ਵਧਾ ਦਿੰਦਾ ਅਤੇ ਇਹਦੇ ਨਾਲ ਜਿਹੜੀ ਬੈਟਰੀ ਦੀ ਵਰਤੋਂ ਆ ਜ਼ਿਆਦਾ ਆਪਣੇ ਜ਼ਿਆਦਾ ਕੰਮ ਆਉਣ ਲੱਗ ਜਾਂਦੀ ਹੈ, ਬੈਟਰੀ ਲੰਬਾ ਟਾਈਮ ਚੱਲਣ ਲੱਗ ਜਾਂਦੀ ਹੈ। ਇਹ ਫੰਕਸ਼ਨ ਮੈਂ ਚੇਂਜ ਕੀਤਾ ਹੋਇਆ। ਇਸ ਤੋਂ ਬਿਨਾਂ ਸਾਰਾ ਡਿਜ਼ਾਈਨ ਆ ਦੇਖੋ, ਜਿਵੇਂ ਆ ਏਅਰਪਲੇਨ ਮੋਡ ਆ, ਜਦੋਂ ਆਪਾਂ ਇਹਨੂੰ ਔਨ ਆਫ ਕਰਦੇ ਹਾਂ ਕਿੰਨਾ ਵਧੀਆ ਗਲਾਸ ਵਾਲੇ ਡਿਜ਼ਾਈਨ ਦੇ ਵਿੱਚ ਜਾਂਦਾ। ਉਸ ਤੋਂ ਬਿਨਾਂ ਉਸ ਤੋਂ ਬਿਨਾਂ ਹੋਮ ਸਕਰੀਨ ਦਾ ਜਿਹੜਾ ਡਿਜ਼ਾਈਨ ਆ ਉਹ ਪੂਰਾ ਚੇਂਜ ਹੋ ਗਿਆ। ਹੁਣ ਇਸ ਤਰ੍ਹਾਂ ਟਾਈਮ ਆਉਂਦਾ, ਇਹਨੂੰ ਆਪਾਂ ਪ੍ਰੈਸ ਐਂਡ ਹੋਲਡ ਕਰਕੇ ਰੱਖਦੇ ਹਾਂ, ਕਸਟਮਾਈਜ਼ ਕਰ ਸਕਦੇ ਹਾਂ ਟਾਈਮ ਨੂੰ ਆਪਾਂ ਜਿੱਡਾ ਮਰਜ਼ੀ ਵੱਡਾ ਛੋਟਾ ਕਰ ਲਈਏ, ਹੈ ਨਾ। ਇਹਦੀ ਡੈਪਥ ਕੰਟਰੋਲ ਕਰ ਸਕਦੇ ਹਾਂ, ਥੀਮ, ਸਾਰਾ ਕੁਛ।
ਡੈਪਥ ਆਫ ਕਰਤੀ, ਔਨ ਕਰਤੀ। ਫਿਰ ਆਪਾਂ ਜੇ ਟਾਈਮ ਦੇ ਫੌਂਟ ਵਗੈਰਾ ਸੋਲਿਡ ਚਾਹੀਦਾ, ਗਲਾਸ ਚਾਹੀਦਾ, ਇਹੋ ਜਿਹੀਆਂ ਸਾਰੀਆਂ ਚੀਜ਼ਾਂ ਇਹ ਨਵਾਂ ਡਿਜ਼ਾਈਨ ਆਇਆ। ਇਹ ਐਪਲ ਦਾ ਆਪਦਾ ਨਵਾਂ ਵਾਲਪੇਪਰ ਵੀ ਆ। ਇਹੋ ਜਿਹੀਆਂ ਚੀਜ਼ਾਂ ਨਵੀਆਂ ਆਈਆਂ ਜਿਹੜੀਆਂ ਕਿ ਮੈਂ ਮੋਟੀਆਂ-ਮੋਟੀਆਂ ਤੁਹਾਨੂੰ ਦਿਖਾ ਰਿਹਾ। ਉਸ ਤੋਂ ਬਾਅਦ ਮੈਂ ਤੁਹਾਨੂੰ ਫੋਲਡਰ ਦਿਖਾਤੇ ਆ। ਇਸ ਤਰ੍ਹਾਂ ਦਾ ਇਹਦੇ ਵਿੱਚ ਹੈਗਾ ਡਿਜ਼ਾਈਨ। ਡਿਜ਼ਾਈਨ ਸੋਹਣਾ ਹੈ, ਕੋਈ ਸ਼ੱਕ ਨਹੀਂ, ਡਿਜ਼ਾਈਨ ਬਹੁਤ ਸੋਹਣਾ, ਮੈਨੂੰ ਬਹੁਤ ਪਸੰਦ ਆਇਆ। ਡਿਜ਼ਾਈਨ ਦੇ ਵਿੱਚ ਜਿਹੜੇ ਆਹ ਆਈਕੋਨ ਆ ਨਾ, ਜਦੋਂ ਆਪਾਂ ਐਡਿਟ 'ਤੇ ਜਾਵਾਂਗੇ, ਹੁਣ ਪ੍ਰੈਸ ਐਂਡ ਹੋਲਡ ਕਰਕੇ ਰੱਖਣਾ, ਐਡਿਟ 'ਤੇ ਜਾਵਾਂਗੇ, ਕਸਟਮਾਈਜ਼। ਜਦੋਂ ਆਪਾਂ ਇਹਨਾਂ ਨੂੰ ਪਹਿਲਾਂ ਕਸਟਮਾਈਜ਼ ਕਰਦੇ ਸੀ, ਆਹ ਆਪਾਂ ਨੂੰ ਆਪਸ਼ਨ ਕਾਫੀ ਮਿਲਦੀਆਂ ਸੀ। ਹੁਣ ਆਹ ਕਲੀਅਰ ਵਾਲੀ ਇਹ ਨਵੀਂ ਆਪਸ਼ਨ ਆਈ ਹੈ। ਇਹਨੂੰ ਆਪਾਂ ਵੈਸੇ ਡਾਰਕ ਦੇ ਵਿੱਚ ਵੀ ਕਰ ਸਕਦੇ ਹਾਂ, ਪਰ ਜੋ ਐਪਲ ਨੇ ਚੀਜ਼ ਦਿਖਾਈ ਆ ਉਹ ਇਸ ਤਰ੍ਹਾਂ। ਹੁਣ ਆਹ ਸਾਰੇ ਆਈਕੋਨ ਤੁਹਾਨੂੰ ਮੈਂ ਸਕਰੀਨ 'ਤੇ ਦਿਖਾ ਵੀ ਰਿਹਾ, ਇਸ ਤਰ੍ਹਾਂ ਹੋ ਜਾਂਦੇ ਆ। ਇਹ ਵੀ ਲਿਕੁਇਡ ਗਲਾਸ ਦਾ ਡਿਜ਼ਾਈਨ ਹੈ। ਇਹ ਇਸ ਤਰ੍ਹਾਂ ਤਾਂ ਬਿਲਕੁਲ ਨਵੀਂ ਫੀਲ ਆਉਣ ਲੱਗ ਜਾਂਦੀ ਆ। ਪਿਛਲੇ ਸੋਫਟਵੇਅਰ ਦੇ ਵਿੱਚ ਵੀ ਆਪਸ਼ਨ ਸੀ, ਉਦੋਂ ਡਾਰਕ ਕਰ ਸਕਦੇ ਸੀ, ਕਲਰ ਚੇਂਜ ਕਰ ਸਕਦੇ ਸੀ, ਪਰ ਆਹ ਜਿਹੜਾ ਡਿਜ਼ਾਈਨ ਆ ਇਹ ਬਿਲਕੁਲ ਨਵਾਂ। ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ, ਜੇ ਤੁਸੀਂ ਐਪਲ ਦਾ ਓਰੀਜਨਲ ਗਲਾਸ ਵਰਤਦੇ ਆ ਨਾ, ਆ ਟਿੰਟ ਦੀ ਆਪਸ਼ਨ ਆਈ ਆ, ਇਹਦੇ 'ਤੇ ਕਲਿੱਕ ਕਰੋ, ਇਹ ਆਟੋਮੈਟਿਕ ਡਿਟੈਕਟ ਕਰ ਲੈਂਦਾ ਕਿ ਤੁਹਾਡੇ ਫੋਨ ਦੇ ਕਿਹੋ ਜਿਹਾ ਕਵਰ ਪਾਇਆ। ਮੈਂ ਐਪਲ ਦਾ ਕਵਰ ਹੀ ਕਿਹਾ ਸ਼ਾਇਦ ਕਿ ਗਲਾਸ ਕਹਿ ਤਾ, ਕਿਹੋ ਜਿਹਾ ਕਵਰ ਪਾਇਆ, ਉਹਦੇ ਨਾਲ ਸਾਰੇ ਕਲਰ ਮੈਚ ਹੋ ਜਾਂਦੇ ਆ। ਆਪਦੀ ਮਰਜ਼ੀ ਨਾਲ ਵੀ ਤੁਸੀਂ ਇੱਥੋਂ ਕਲਰ ਚੇਂਜ ਕਰ ਸਕਦੇ ਆ। ਇਹ ਜਿਹੜਾ ਮੇਨ ਹੈਗਾ ਡਿਜ਼ਾਈਨ ਦੇ ਵਿੱਚ ਚੇਂਜ ਵੱਡਾ ਹੈ, ਬਾਕੀ ਛੋਟੇ ਛੋਟੇ ਮੈਂ ਤੁਹਾਨੂੰ ਪਹਿਲਾਂ ਦਿਖਾਤੇ ਸੀ। ਉਸ ਤੋਂ ਬਾਅਦ ਇਹਦੇ 'ਚ ਵਾਈਫਾਈ ਨੈਟਵਰਕ, ਮੋਬਾਈਲ ਦਾ ਨੈਟਵਰਕ, ਕੋਈ ਸਮੱਸਿਆ ਨਹੀਂ, ਸਾਰਾ ਕੁਝ ਓਕੇ ਚੱਲਦਾ, ਇੱਕ ਨੰਬਰ ਹੈ, ਕੋਈ ਪ੍ਰੋਬਲਮ ਨਹੀਂ। ਹੁਣ ਜਿਨ੍ਹਾਂ ਲੋਕਾਂ ਨੇ ਅਪਡੇਟ ਕਰ ਲਿਆ ਉਹ ਕੰਪਲੇਂਟ ਕਰਦੇ ਆ ਕਿ ਬੈਟਰੀ ਘੱਟ ਕੱਢਣ ਲੱਗ ਗਿਆ ਫੋਨ। ਇਹ ਗੱਲ ਸੱਚ ਹੈ, ਇਸ ਅਪਡੇਟ ਨਾਲ ਬੈਟਰੀ ਦੀ ਜਿਹੜੀ ਉਹ ਲਾਈਫ ਆ ਉਹ ਹੁਣ ਘੱਟ ਕੱਢਦਾ, ਪਰ ਮੈਨੂੰ ਪਹਿਲੇ ਦੋ ਦਿਨ ਜ਼ਿਆਦਾ ਪ੍ਰੋਬਲਮ ਆਈ ਸੀਗੀ, ਹੁਣ ਠੀਕ ਚੱਲਣ ਲੱਗ ਗਿਆ, ਹੁਣ ਠੀਕ ਕੱਢਦਾ ਬੈਟਰੀ। ਜਾਣੀ ਪਹਿਲਾਂ ਵਾਲੇ ਸੋਫਟਵੇਅਰ ਦੇ ਮੁਕਾਬਲੇ ਹਜੇ ਵੀ ਘੱਟ ਹੈ, ਪਰ ਦੋ ਕੁ ਦਿਨ ਮੈਨੂੰ ਜ਼ਿਆਦਾ ਲੱਗਿਆ, ਹੁਣ ਠੀਕ ਹੈ। ਅਤੇ ਐਪਲ ਨੇ ਕਿਹਾ ਵੀ ਹੈ ਕਿ ਜਦੋਂ ਤੁਸੀਂ ਅਪਡੇਟ ਕਰੋਗੇ ਤੁਹਾਨੂੰ ਦਸ ਪੰਦਰਾਂ ਦਿਨ ਬੈਟਰੀ ਦੇ ਵਿੱਚ ਥੋੜ੍ਹਾ ਜਿਹਾ ਲੱਗੂਗਾ ਕਿ ਫੋਨ ਜ਼ਿਆਦਾ ਖਾਂਦਾ ਹੈ। ਹੁਣ ਨਵੀਂ ਅਪਡੇਟ ਆਉਣ ਵਾਲੀ ਹੈ ਇੱਕ ਇਸ ਸੋਫਟਵੇਅਰ ਦੇ ਵਿੱਚ, ਬਾਅਦ ਦੇ ਵਿੱਚ ਛੋਟੀਆਂ-ਛੋਟੀਆਂ ਅਪਡੇਟ ਨਹੀਂ ਆਉਂਦੀਆਂ ਰਹਿੰਦੀਆਂ ਹੁੰਦੀਆਂ, ਐਪਲ ਕੁਛ ਨਾ ਕੁਛ ਠੀਕ ਕਰਦਾ ਰਹਿੰਦਾ। ਹੁਣ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਜਦੋਂ ਉਹ ਅਪਡੇਟ ਆਊਗੀ ਤਾਂ ਬੈਟਰੀ ਵਾਲੀ ਸਮੱਸਿਆ ਵੀ ਪੂਰੀ ਤਰ੍ਹਾਂ ਠੀਕ ਹੋ ਜਾਣੀ ਹੈ। ਇਸ ਕਰਕੇ ਜੇ ਤੁਸੀਂ ਪੰਜ ਸੱਤ ਦਿਨ ਰੋਕ ਕੇ ਅਪਡੇਟ ਕਰਨਾ ਤਾਂ ਉਦੋਂ ਕਰ ਸਕਦੇ ਆ, ਤੇ ਨਹੀਂ ਹੁਣ ਅਪਡੇਟ ਇਹਨੂੰ ਕਰ ਲਓ, ਕੋਈ ਚੱਕਰ ਨਹੀਂ। ਇਹ ਤੁਹਾਨੂੰ ਮੈਂ ਮੋਟਾ-ਮੋਟਾ ਜਿਹਾ I S O ਛੱਬੀ ਦਾ ਰਿਵਿਊ ਦਿੱਤਾ ਕਿ ਅਪਡੇਟ ਕਰਨ ਤੋਂ ਪਹਿਲਾਂ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਬੈਕਅਪ ਲੈਣਾ, ਫੋਨ ਗਰਮ ਨਹੀਂ ਹੋਣ ਦੇਣਾ, ਬੈਟਰੀ ਹੈਲਥ ਘੱਟਣ ਤੋਂ ਨਹੀਂ ਡਰਨਾ, ਉਹ ਪਹਿਲਾਂ ਹੀ ਘਟੀ ਹੁੰਦੀ ਹੈ। ਤੇ ਮੋਟਾ-ਮੋਟਾ ਜਿਹਾ ਮੈਂ ਤੁਹਾਨੂੰ ਡਿਜ਼ਾਈਨ ਵੀ ਦਿਖਾਇਆ, ਪਰ ਜੇ ਇਹਦੇ ਸਾਰੇ ਫੰਕਸ਼ਨ ਸਮਝਣੇ ਆ, ਸਾਰੇ ਫੀਚਰ ਦੇਖਣੇ ਆ ਤਾਂ ਕਾਫੀ ਲੰਬਾ ਟਾਈਮ ਲੱਗ ਜੂਗਾ। ਉਹਦੇ 'ਤੇ ਆਪਾਂ ਦੇਖਾਂਗੇ, ਜੇ ਅਲੱਗ ਵੀਡੀਓ ਦੀ ਜ਼ਰੂਰਤ ਹੋਈ ਤਾਂ ਬਣਾ ਲਾਂਗੇ, ਨਹੀਂ ਜਦੋਂ ਤੁਸੀਂ ਅਪਡੇਟ ਕਰਕੇ ਫੋਨ ਵਰਤੋਂਗੇ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ। ਇਸ ਕਰਕੇ ਜੇ ਤੁਸੀਂ ਹਜੇ ਤੱਕ ਫੋਨ ਅਪਡੇਟ ਨਹੀਂ ਕੀਤਾ ਤਾਂ ਕਰ ਲਓ, ਇੱਕ ਦੋ ਦਿਨ ਤੁਹਾਨੂੰ ਲੱਗੂਗਾ ਕਿ ਬੈਟਰੀ ਘੱਟ ਕੱਢਦਾ, ਬਾਅਦ 'ਚੋਂ ਵੈਸੇ ਠੀਕ ਕਰ ਹੀ ਦੇਣਾ ਐਪਲ ਨੇ। ਪਰ ਮੇਰਾ ਫੋਨ ਹੁਣ ਪਹਿਲਾਂ ਦੇ ਮੁਕਾਬਲੇ ਕਾਫੀ ਠੀਕ ਠੀਕ ਹੋ ਗਿਆ, ਹੁਣ ਮੈਨੂੰ ਇੰਨਾ ਲੱਗਦਾ ਨਹੀਂ ਕਿ ਬੈਟਰੀ ਘੱਟ ਕੱਢਦਾ। ਦੋ ਕੁ ਦਿਨ ਜ਼ਿਆਦਾ ਆਈ ਸੀ ਸਮੱਸਿਆ, ਉਹਦਾ ਕਾਰਨ ਇਹ ਹੁੰਦਾ ਕਿ ਬੈਕ ਐਂਡ ਤੇ ਸਾਰੀਆਂ ਐਪਸ ਅਪਡੇਟ ਹੁੰਦੀਆਂ ਰਹਿੰਦੀਆਂ, ਕੁਛ ਨਾ ਕੁਛ ਨਵਾਂ, ਉਹ ਸਾਰੀਆਂ ਐਪ ਅਪਡੇਟ ਹੁੰਦੀਆਂ, ਇਸ ਕਰਕੇ ਕੁਛ ਨਾ ਕੁਛ ਬੈਕ ਐਂਡ ਤੇ ਚੱਲਦਾ ਰਹਿੰਦਾ, ਤਾਂ ਦੋ ਕੁ ਦਿਨ ਫੋਨ ਬੈਟਰੀ ਜ਼ਿਆਦਾ ਖਾਂਦਾ। ਹੁਣ ਜਿੰਨੀ ਕਿ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਸੀ ਉਹ ਹੋ ਗਈ ਕਲੀਅਰ। ਜੇ ਤੁਸੀਂ ਫੋਨ ਹਜੇ ਤੱਕ ਅਪਡੇਟ ਨਹੀਂ ਕੀਤਾ, ਬੇਫਿਕਰ ਹੋ ਕੇ ਉਹਨੂੰ ਅਪਡੇਟ ਕਰ ਲਓ। ਤੇਰਾਂ ਚੌਦਾਂ ਵਾਲਿਆਂ ਨੇ ਖਿਆਲ ਰੱਖਣਾ ਕਿ ਫੋਨ ਗਰਮ ਨਹੀਂ ਹੋਣ ਦੇਣਾ, ਕਿਉਂਕਿ ਪਹਿਲਾਂ ਉਹਨਾਂ 'ਚ ਗ੍ਰੀਨ ਸਕਰੀਨ ਦੀ ਸਮੱਸਿਆ ਆਉਂਦੀ ਰਹੀ ਆ। ਪਹਿਲਾਂ ਚਾਰਜ ਕਰ ਲਓ, ਠੰਡੇ ਕਮਰੇ 'ਚ ਬਹਿ ਕੇ ਕਵਰ ਲਾਹ ਕੇ ਅਪਡੇਟ ਕਰੋ, ਆਰਾਮ ਨਾਲ ਸਾਰਾ ਕੁਝ ਸਹੀ ਹੋ ਜਾਣਾ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਚੈਨਲ ਨੂੰ ਕਰੋ ਸਬਸਕ੍ਰਾਈਬ। Thank you.